ਅੱਜ ਤੁਹਾਨੂੰ ਲੈ ਕੇ ਆ ਰਹੇ ਹਾਂ ਅਸੀਂ ਹਲਕਾ ਬੱਲੂਆਣੇ ਦੇ ਪਿੰਡ ਡੰਗਰ ਖੇੜਾ ਵਿੱਚ। ਡੰਗਰ ਖੇੜਾ ਉਹ ਪਿੰਡ ਹੈ ਜਿੱਥੇ ਸਰਕਾਰੀ ਨੌਕਰੀਆਂ ਵਿੱਚ ਵੱਡੀ ਗਿਣਤੀ 'ਚ ਬੱਚੇ ਲੱਗੇ ਹੋਏ ਹਨ। ਇਸ ਪਿੰਡ ਦੀ ਖਾਸੀਅਤ ਦੱਸ ਦਈਏ ਕਿ ਇਸ ਪਿੰਡ ਵਿੱਚ ਬੱਚਿਆਂ ਦੇ ਸਰਕਾਰੀ ਨੌਕਰੀ ਲੱਗਣ ਦਾ ਜਿਹੜਾ ਮੇਨ ਕਾਰਨ ਹੈ, ਉਹ ਹੈ ਪਿੰਡ ਵਿੱਚ ਬਣੀਆਂ ਵੱਖ-ਵੱਖ ਲਾਇਬ੍ਰੇਰੀਆਂ।
ਮੇਰਾ ਨਾਮ ਸੰਜੇ ਕੁਮਾਰ ਹੈ ਜੀ ਤੇ ਮੈਂ ਜਿਵੇਂ ਆਪਣੇ ਪਿੰਡ ਦੇ ਵਿੱਚ ਵਾਹਵਾ ਜਿਵੇਂ ਸਾਰੇ ਜਣੇ ਨੌਕਰੀ ਲੱਗੀ ਜਾਂਦੇ ਆ, ਉਸੇ ਹਿਸਾਬ ਨਾਲ ਐਸੇ ਟ੍ਰੈਂਡ ਨੂੰ ਦੇਖਦੇ ਹੋਏ ਵੀ ਮੈਂ ਇੱਕ ਪਿੰਡ ਦੇ ਵਿੱਚ ਲਾਇਬ੍ਰੇਰੀ ਓਪਨ ਕੀਤੀ ਹੋਈ ਹੈ, ਜੋ ਮੈਨੂੰ ਲਗਭਗ ਲਗਭਗ ਸਾਲ ਦੇ ਕਰੀਬ ਹੋ ਗਿਆ ਜੋ ਮੈਂ ਲਾਇਬ੍ਰੇਰੀ ਇਹ ਚਲਾ ਰਿਹਾ ਜੀ। ਤੇ ਇਹਦੇ ਵਿੱਚ ਜਿਵੇਂ ਮੈਂ ਪੱਚੀ ਸੀਟਾਂ ਬਣਾਈਆਂ ਨੇ ਤੇ ਬੱਚੇ ਜਿਵੇਂ ਪੜ੍ਹਨ ਆਉਂਦੇ ਆ, ਜਿਵੇਂ ਸਰਕਾਰੀ ਜੌਬ ਦਾ ਜਿਹੜਾ ਇੰਟਰਸਟ ਨੂੰ ਵੇਖ ਕੇ ਤੇ ਸਾਡੀ ਜਿਵੇਂ ਅੱਗੇ ਅੱਗੇ ਹੋਰ ਉਸੇ ਇੰਟਰਸਟ ਨੂੰ ਦੇਖ ਕੇ, ਜਿਵੇਂ ਕਿਸੇ ਨੇ ਲੱਗਿਆ ਦੇਖ ਕੇ ਤੇ ਅੱਗੇ ਬੱਚਿਆਂ 'ਚ ਇੰਟਰਸਟ ਪੈਦਾ ਹੁੰਦਾ ਕਿ ਅਸੀਂ ਸਰਕਾਰੀ ਜੌਬ ਵੱਲ ਜਾਈਏ। ਤਾਂ ਇਹ ਜਿਹੇ ਸਾਡੇ ਪਿੰਡ ਦੇ ਵਿੱਚ ਜਿਵੇਂ ਹੋਰ ਵੀ ਚਾਰ ਲਾਇਬ੍ਰੇਰੀਆਂ ਨੇ ਤੇ ਮੈਂ ਵੀ ਜਿਵੇਂ ਲਾਇਬ੍ਰੇਰੀ ਕੀਤੀ ਤੇ ਬੱਚੇ ਇੱਥੇ ਪੜ੍ਹਨ ਲਈ ਆਉਂਦੇ ਨੇ। ਤੇ ਬਾਕੀ ਜਿਵੇਂ ਆਪਣੇ ਪਿੰਡ ਦੇ ਵਿੱਚ ਟੀਚਰ ਸਾਹਿਬਾਨ ਵਗੈਰਾ ਲੱਗੇ ਹੋਏ ਨੇ ਤੇ ਉਹ ਮੋਟੀਵੇਟ ਕਰਦੇ ਨੇ, ਤੇ ਉਹਨਾਂ ਦੇ ਮੋਟੀਵੇਸ਼ਨ ਹੋਣ ਤੋਂ ਬਾਅਦ ਹੀ ਜਿਹੜੇ ਬੱਚੇ ਸਰਕਾਰੀ ਜੌਬ ਵੱਲ ਜਾਂਦੇ ਨੇ ਤੇ ਉਸੇ ਹਿਸਾਬ ਨਾਲ ਹੀ ਜ਼ਿਆਦਾ ਇੱਧਰ ਸਾਡੇ ਪਿੰਡ ਦਾ ਰੁਝਾਨ ਜਿਹੜਾ ਹੈਗਾ ਉਹ ਲਾਇਬ੍ਰੇਰੀਆਂ ਵੱਲ ਹੈਗਾ, ਜਿਵੇਂ ਪੜ੍ਹਾਈ ਵੱਲ ਹੈਗਾ ਜਾਂ ਫਿਰ ਸਰਕਾਰੀ ਜੌਬ ਵੱਲ ਹੈਗਾ।
ਹੋਰ ਪਿੰਡਾਂ ਦੇ ਬੱਚਿਆਂ ਵਿੱਚ ਅੱਜ ਜਿੱਥੇ ਬਾਹਰ ਜਾਣ ਦਾ ਭੂਤ ਸਵਾਰ ਹੈ, ਉੱਥੇ ਪਿੰਡ ਡੰਗਰ ਖੇੜੇ ਦੇ ਨੌਜਵਾਨਾਂ ਵਿੱਚ ਪੜ੍ਹ ਲਿਖ ਕੇ ਸਰਕਾਰੀ ਨੌਕਰੀ ਲੱਗਣ ਦਾ ਜਜ਼ਬਾ ਹੈ ਤੇ ਇਸ ਜਜ਼ਬੇ ਨੂੰ ਪਿੰਡ ਵਿੱਚ ਬਣੀਆਂ ਲਾਇਬ੍ਰੇਰੀਆਂ ਹੋਰ ਜਿਹੜੇ ਫੰਘ ਲਾ ਰਹੀਆਂ ਨੇ। ਬੱਚਿਆਂ ਦੇ ਪੜ੍ਹਨ ਲਈ ਬਣੀਆਂ ਆਲੀਸ਼ਾਨ ਲਾਇਬ੍ਰੇਰੀਆਂ ਵਿੱਚ ਉਹਨਾਂ ਦੇ ਬੈਠਣ ਲਈ ਜਿੱਥੇ ਵਧੀਆ ਪ੍ਰਬੰਧ ਕੀਤਾ ਹੋਇਆ ਹੈ, ਉੱਥੇ ਪਿੰਡ ਵਿੱਚ ਲਾਇਬ੍ਰੇਰੀਆਂ ਬਣਨ ਨਾਲ ਪਿਛਲੇ ਸਮੇਂ ਵਿੱਚ ਹੋਈ ਇੱਕ ਭਰਤੀ ਦੌਰਾਨ ਤੀਹ ਬੱਚੇ ਇੱਕੋ ਭਰਤੀ 'ਚ ਟੀਚਰ ਇਸੇ ਪਿੰਡ ਦੇ ਸਿਲੈਕਟ ਹੋਏ ਸਨ। ਬੱਚਿਆਂ ਦੇ ਪੜ੍ਹਨ ਲਈ ਲਾਇਬ੍ਰੇਰੀਆਂ ਵਿੱਚ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਹੈ ਉਹ ਉਪਲਬਧ ਕਰਵਾਈ ਜਾਂਦੀ ਹੈ ਤੇ ਇਸੇ ਕਰਕੇ ਬੱਚੇ ਮਨ ਲਾ ਕੇ ਪੜ੍ਹ ਕੇ ਕਾਮਯਾਬ ਹੋ ਰਹੇ ਹਨ। ਬੱਚਿਆਂ ਨੂੰ ਸਰਕਾਰੀ ਨੌਕਰੀ ਪ੍ਰਾਪਤ ਕਰਨ ਦੀ ਜਿਹੜੀ ਚੇਟਕ ਹੈ ਉਹ ਪਿੰਡ ਦੇ ਜੋ ਸਰਕਾਰੀ ਅਧਿਆਪਕ ਜਾਂ ਹੋਰ ਨੌਕਰੀਆਂ ਵਿੱਚ ਮੁਲਾਜ਼ਮ ਲੱਗੇ ਹੋਏ ਹਨ, ਉਹਨਾਂ ਦਾ ਵੱਡਾ ਯੋਗਦਾਨ ਹੈ। ਸੁਣੋ।
ਮੇਰਾ ਨਾਮ ਆਦਰਸ਼ ਕੁਮਾਰ ਹੈ ਤੇ ਮੈਂ ਢਾਣੀ ਬਿਰਬਲ ਦਾ ਰਹਿਣ ਵਾਲਾ ਤੇ ਇੱਥੇ ਮੈਂ ਹੁਣ ਡ੍ਰੀਮਲੈਂਡ ਲਾਇਬ੍ਰੇਰੀ ਵਿਖੇ ਆਪਣੀ ਪੜ੍ਹਾਈ ਨੂੰ ਜਾਰੀ ਰੱਖਿਆ ਤੇ ਮੈਂ ਈਟੀਟੀ ਉਨਾਹਠ ਸੌ ਚੁਰਾਨਵੇਂ ਦੀ ਅ, ਜਿਹੜੀ ਭਰਤੀਆਂ ਨਿਕਲੀਆਂ ਉਹਨਾਂ ਦੀ ਤਿਆਰੀ ਕਰ ਰਿਹਾ। ਪਿਛਲੇ ਛੇ ਮਹੀਨੇ ਤੋਂ ਮੈਂ ਇੱਥੇ ਪੜ੍ਹ ਰਿਹਾ। ਇਹ ਮਤਲਬ ਪੜ੍ਹਾਈ ਦੇ ਸਭ ਤੋਂ ਵਧੀਆ ਉਪਰਾਲਾ ਹੈਗਾ ਹੈ ਤੇ ਬਹੁਤ ਪੜ੍ਹਾਈ ਕਰਨ ਲਈ ਬਹੁਤ ਵਧੀਆ ਪਲੇਟਫਾਰਮ ਮਿਲਿਆ ਬੱਚਿਆਂ ਨੂੰ ਤੇ ਪਿੰਡ ਵਿੱਚ ਲਗਭਗ ਤਿੰਨ ਤੋਂ ਚਾਰ ਲਾਇਬ੍ਰੇਰੀ ਇੱਥੇ ਖੁੱਲ੍ਹੀਆਂ ਹਨ ਤੇ ਅ, ਵੱਖ-ਵੱਖ ਪਿੰਡਾਂ ਤੋਂ ਇੱਥੇ ਆ ਕੇ ਬੱਚੇ ਪੜ੍ਹ ਰਹੇ ਨੇ ਅਤੇ ਮਤਲਬ ਇਹਨੇ ਸੇਵਾਵਾਂ ਦਾ ਮਤਲਬ ਲਾਭ ਉਠਾ ਰਹੇ ਨੇ ਤੇ ਘੱਟੋ ਘੱਟ ਫੀਸ ਦੇ ਵਿੱਚ ਇੱਥੇ ਬੱਚੇ ਪੜ੍ਹ ਕੇ ਆਪਣੀ ਅ, ਮਤਲਬ ਪੜ੍ਹਾਈ ਨੂੰ ਜਾਰੀ ਰੱਖ ਰਹੇ ਨੇ ਤੇ ਉਸ ਦਾ ਮਤਲਬ ਲਾਭ ਉਠਾ ਰਹੇ ਨੇ। ਅਤੇ ਇਸ ਤੋਂ ਇਲਾਵਾ ਹੋਰ ਵੀ ਇੱਥੇ ਸੁਵਿਧਾਵਾਂ ਨੇ, ਜਿਵੇਂ ਕਿ ਮੈਗਜ਼ੀਨ ਹੋ ਗਈਆਂ, ਕੋਈ ਹੋਰ ਨਵੇਂ ਰਸਾਲੇ ਆਉਂਦੇ ਹੈ, ਉਸ ਨੂੰ ਪੜ੍ਹ ਕੇ ਅਤੇ ਉਸ ਦਾ ਆਪਦਾ ਫਾਇਦਾ ਉਠਾ ਰਹੇ ਨੇ ਅਤੇ ਆਪਣੀ ਤਿਆਰੀ ਨੂੰ ਜਾਰੀ ਰੱਖ ਰਹੇ ਨੇ। ਅਤੇ ਮਤਲਬ ਨਵੇਂ ਨਵੇਂ ਬੱਚੇ ਜਿਵੇਂ ਕੋਈ ਕੰਪੀਟੀਸ਼ਨ ਤਿਆਰੀ ਕਰਨ ਲਈ ਉਹਨਾਂ ਨੂੰ ਇੱਥੇ ਸੀਟਿੰਗ ਦਾ ਸਭ ਤੋਂ ਵਧੀਆ ਮਤਲਬ ਮਿਲ ਰਿਹਾ, ਬੈਠਣ ਦਾ ਸਭ ਤੋਂ ਵੱਡਾ ਸੁਖਾਲਾ ਤਰੀਕਾ ਹੈ ਜੀ। ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਵੱਖ ਵੱਖ ਪਿੰਡਾਂ ਦੇ ਪੰਚਾਇਤਾਂ ਨੂੰ ਜਾਂ ਸੂਝਵਾਨ ਲੋਕਾਂ ਨੂੰ ਵੀ ਤੁਸੀਂ ਵੀ ਪਿੰਡ ਡੰਗਰ ਖੇੜੇ ਵਾਂਗੂ ਹੀ ਆਪਣੀਆਂ ਜਿਵੇਂ ਵੱਖ ਵੱਖ ਲਾਇਬ ਆਪਣੇ ਪਿੰਡ ਦੇ ਸਾਂਝੀ ਜਗ੍ਹਾ 'ਤੇ ਲਾਇਬ੍ਰੇਰੀਆਂ ਖੋਲ੍ਹ ਕੇ ਅਤੇ ਉਹਨਾਂ ਬਾਰੇ ਬੱਚਿਆਂ ਨੂੰ ਉਜਾਗਰ ਕੀਤਾ ਜਾਵੇ ਅਤੇ ਇਸ ਮੁਹਿੰਮ ਨੂੰ ਜਾਰੀ ਰੱਖਿਆ ਜਾਵੇ।
ਜਿਹੜੇ ਉਪਰਾਲੇ ਪਿੰਡ ਡੰਗਰ ਖੇੜੇ ਦੇ ਲੋਕਾਂ ਵੱਲੋਂ ਕੀਤੇ ਗਏ ਹਨ, ਜੇਕਰ ਪਿੰਡ-ਪਿੰਡ ਅਜਿਹੇ ਉਪਰਾਲੇ ਹੋਣ ਤੇ ਲਾਇਬ੍ਰੇਰੀਆਂ ਖੋਲ੍ਹੀਆਂ ਜਾਣ, ਬੱਚਿਆਂ ਨੂੰ ਪੜ੍ਹਨ ਲਈ ਮੌਕੇ ਦਿੱਤੇ ਜਾਣ ਤੇ ਉਹਨਾਂ ਨੂੰ ਸੁਵਿਧਾਵਾਂ ਪਿੰਡ ਵਿੱਚ ਹੀ ਦਿੱਤੀਆਂ ਜਾਣ, ਤਾਂ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਉਹ ਵੀ ਸਰਕਾਰੀ ਨੌਕਰੀਆਂ ਪ੍ਰਾਪਤ ਕਰਨ ਲਈ ਮਨ ਲਾ ਕੇ ਪੜ੍ਹ ਸਕਦੇ ਹਨ। ਬਸ ਲੋੜ ਹੈ ਸਰਕਾਰ ਨੂੰ ਅਜਿਹੇ ਉਪਰਾਲੇ ਕਰਨ ਦੀ ਜੋ ਪਿੰਡ ਡੰਗਰ ਖੇੜਾ ਦੇ ਲੋਕਾਂ ਵੱਲੋਂ ਕੀਤੇ ਹੋਏ ਹਨ। ਇਹ ਜਿਹੇ ਇਹੋ ਜਿਹੇ ਜਿਹੜੇ ਵੀ ਉਪਰਾਲੇ ਨੇ, ਉਹ ਸਾਂਝੇ ਤੌਰ 'ਤੇ ਹੋਣ ਤਾਂ ਹੋਰ ਵੀ ਜ਼ਿਆਦਾ ਵਧੀਆ ਨਤੀਜੇ ਆਉਂਦੇ ਨੇ। ਔਰ ਖਾਸ ਗੱਲ ਇਹ ਹੈ ਕਿ ਇੱਥੇ ਬੱਚਿਆਂ ਤੋਂ ਲਾਇਬ੍ਰੇਰੀ ਵਿੱਚ ਪੜ੍ਹਨ ਲਈ ਬਹੁਤੀ ਫੀਸ ਨਹੀਂ ਲਈ ਜਾਂਦੀ।
ਮੇਰਾ ਨਾਮ ਕੁਲਜੀਤ ਸਿੰਘ, ਮੈਂ ਅਧਿਆਪਨ ਕਿੱਤੇ ਦੇ ਵਿੱਚ ਕੰਮ ਕਰਦਾ ਹੈਗਾ ਔਰ ਮੇਰਾ ਪਿੰਡ ਡੰਗਰ ਖੇੜਾ ਹੈ। ਇਹ ਪਿੰਡ ਦੀ ਆਬਾਦੀ ਲਗਭਗ ਗਿਆਰਾਂ ਹਜ਼ਾਰ ਹੈ ਔਰ ਇਸ ਦੇ ਵਿੱਚ ਮੁਲਾਜ਼ਮਾਂ ਦੀ ਤਾਦਾਦ ਬਹੁਤ ਵੱਡੀ ਹੈ, ਜਿਹਦੇ ਵਿੱਚ ਮੈਂ ਮੁੱਖ ਤੌਰ 'ਤੇ ਗੱਲ ਕਰਾਂ, ਇਸ ਦੇ ਵਿੱਚ ਦੋ ਸੌ ਦੇ ਕਰੀਬ ਅਧਿਆਪਕ ਹਨ ਅਤੇ ਇਸ ਤੋਂ ਇਲਾਵਾ ਡੇਢ ਸੌ ਹੋਰ ਮੁਲਾਜ਼ਮ ਹੈ, ਜਿਹੜੇ ਕਿ ਵੱਖ-ਵੱਖ ਸੇਵਾਵਾਂ ਜਿਵੇਂ ਕਿ ਡਿਫੈਂਸ ਦੇ ਵਿੱਚ, ਡਾਕਟਰੀ ਲਾਈਨ ਦੇ ਵਿੱਚ, ਬਿਜਲੀ ਮਹਿਕਮੇ ਹੈ ਜਾਂ ਵੱਖ-ਵੱਖ ਜਿੰਨੇ ਵੀ ਮਹਿਕਮੇ ਆ, ਉਹਨਾਂ ਦੇ ਵਿੱਚ ਸੇਵਾਵਾਂ ਦੇ ਰਹੇ ਹੈਗੇ ਆ। ਔਰ ਇਸ ਪਿੰਡ ਦੇ ਵਿੱਚ ਜਿਹੜੇ ਇੰਨੇ ਮੁਲਾਜ਼ਮ ਹੋਣ ਦਾ ਕਾਰਨ ਹੈ ਕਿਉਂਕਿ ਇੱਥੇ ਜਿਹੜੇ ਪਿੰਡ ਦੇ ਲੋਕਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਸਾਡੇ ਪਿੰਡ ਦੇ ਵਿੱਚ ਚਾਰ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹੈਗੀਆਂ ਔਰ ਇਸ ਦੇ ਵਿੱਚ ਲਗਭਗ ਢਾਈ ਸੌ ਬੱਚੇ ਵੱਖ-ਵੱਖ ਬੈਚ ਦੇ ਰੂਪ ਦੇ ਵਿੱਚ ਇੱਥੇ ਆਉਂਦੇ ਰਹਿੰਦੇ ਹੈਗੇ ਆ ਔਰ ਦੋ ਕੋਚਿੰਗ ਸੈਂਟਰ ਹੈਗੇ ਜਿਹੜੇ ਬੱਚਿਆਂ ਨੂੰ ਗਾਈਡ ਕਰਦੇ ਹੈਗੇ ਆ ਲਗਾਤਾਰ। ਔਰ ਇਸ ਕਰਕੇ ਜਿਹੜਾ ਹੈ ਪਿੰਡ ਗਾਂਹ ਤਰੱਕੀ ਵੱਲ ਵੱਧ ਰਿਹਾ ਹੈਗਾ ਔਰ ਇਹੋ ਜਿਹੇ ਉਪਰਾਲੇ ਜਿਹੜੇ ਸਾਰੇ ਜਿਹੜੇ ਇੱਥੇ ਮੁਲਾਜ਼ਮ ਹੈਗੇ, ਉਹ ਲਗਾਤਾਰ ਜੁਟੇ ਰਹਿੰਦੇ ਹੈਗੇ ਔਰ ਬੱਚਿਆਂ ਨੂੰ ਮਦਦ ਕਰਦੇ ਆ। ਕੋਈ ਵੀ ਬੱਚਾ ਪੈਸੇ ਕੋਲੋਂ ਮਤਲਬ ਪੜ੍ਹਾਈ ਨਾ ਉਹਦੀ ਛੁੱਟੇ ਕਿਸੇ ਵੀ ਤਰੀਕੇ ਨਾਲ, ਉਹਨਾਂ ਦੀ ਵੀ ਮਦਦ ਕੀਤੀ ਜਾਂਦੀ ਹੈ। ਔਰ ਪਿੰਡ ਦੇ ਵਿੱਚ ਕਈ ਜਿਹੜੇ ਬਹੁਤ ਅੱਛੀ ਸੋਚ ਵਾਲੇ ਵਿਅਕਤੀ ਆ, ਉਹਨਾਂ ਨੇ ਵਜ਼ੀਫੇ ਵੀ ਬੱਚਿਆਂ ਨੂੰ ਲਾਏ ਹੋਏ ਹੈਗੇ ਆ ਔਰ ਫਰੀ ਗਾਈਡੈਂਸ ਹੈ ਜਿਹੜੀ ਉਹ ਵੀ ਪਿੰਡ ਦੇ ਵਿੱਚ ਦਿੱਤੀ ਜਾਂਦੀ ਹੈਗੀ ਹੈ। ਔਰ ਇਹੋ ਜਿਹੇ ਯਤਨ ਹੈ ਜਿਹੜੇ ਲਗਾਤਾਰ ਸਾਡੇ ਚੱਲ ਰਹੇ ਹੈਗੇ ਆ ਤਾਂ ਜੋ ਬੱਚੇ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਪ੍ਰੋਗਰੈਸ ਕਰ ਸਕਣ, ਆਪਣਾ ਜੀਵਨ ਹੈ ਜਿਹੜਾ ਸਫਲ ਕਰ ਸਕਣ।
ਇੱਕ ਹੋਰ ਪਿੰਡਾਂ ਨੂੰ ਬਾਈ ਜੀ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਂ ਮੈਸੇਜ ਇਹੀ ਦੇਣਾ ਚਾਹਾਂਗਾ ਵੀ ਜਿਵੇਂ ਸਾਡੇ ਪਿੰਡ ਨੇ ਇੱਕ ਵਧੀਆ ਉਪਰਾਲਾ ਕੀਤਾ ਹੈ, ਇੱਥੋਂ ਦੇ ਨੌਜਵਾਨਾਂ ਨੇ ਰਲ ਕੇ ਗੱਲਬਾਤ ਕੀਤੀ ਹੈਗੀ ਹੈ, ਜਿਵੇਂ ਗਾਈਡ ਕਰ ਰਹੇ ਹੈਗੇ ਆ, ਇਸੇ ਤਰੀਕੇ ਨਾਲ ਹੋਰ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਹੈਗੀਆਂ ਜਾਂ ਪਿੰਡ ਦੇ ਸੂਝਵਾਨ ਲੋਕ ਹੈਗੇ ਆ, ਉਹ ਇਹੋ ਜਿਹੇ ਉਪਰਾਲੇ ਕਰਨ ਤਾਂ ਜੋ ਜਿਹੜੇ ਸਾਡੇ ਬੱਚੇ ਬਾਹਰ ਨਾ ਭੱਜਣ। ਆਮ ਤੌਰ 'ਤੇ ਆਪਣੇ ਪੰਜਾਬ ਦਾ ਟ੍ਰੈਂਡ ਇਹ ਬਣਿਆ ਪਿਆ ਵੀ ਪੜ੍ਹ ਪੜ੍ਹ ਕੇ ਇੱਥੋਂ ਬੱਚੇ ਰੁਜ਼ਗਾਰ ਨਹੀਂ ਮਿਲਦਾ, ਬਾਹਰ ਨੂੰ ਤੁਰੇ ਜਾਂਦੇ। ਪਰ ਸਾਡੇ ਪਿੰਡ ਦੇ ਵਿੱਚ ਇਹੋ ਜਿਹਾ ਹੈ ਨਹੀਂ ਗਾ ਟ੍ਰੈਂਡ। ਇੱਥੇ ਬੱਚੇ ਜਿਹੜੇ ਰੋਜ਼ਗਾਰ ਇੱਥੇ ਹੀ ਪੰਜਾਬ ਦੇ ਵਿੱਚ ਹੀ ਤਲਾਸ਼ਦੇ ਅਤੇ ਬਿਲਕੁਲ ਸੰਭਵ ਹੈ, ਕਿਉਂਕਿ ਬੱਚਿਆਂ ਨੂੰ ਗਾਈਡੈਂਸ ਮਿਲੇ ਪ੍ਰੋਪਰ ਔਰ ਬਹੁਤ ਵਧੀਆ ਮਾਣਮੱਤੀਆਂ ਨੌਕਰੀਆਂ ਜਿਹੜੀਆਂ ਇਹ ਕਰ ਸਕਦੇ ਹੈਗੇ।
ਇੱਕ ਜਿਹੜੀ ਪਿੱਛੇ ਜੇ ਭਰਤੀ ਹੋਈ ਸੀ ਬਈ, ਉਹਦੇ 'ਚ ਕਾਫੀ ਜਿਹੜੇ ਬੱਚੇ ਇਸ ਪਿੰਡ ਦੇ ਲੱਗੇ ਸੀਗੇ, ਉਹ ਬੜਾ ਚਰਚਾ ਵੀ ਉਸ ਗੱਲ ਦੀ ਹੋਈ ਸੀ। ਉਦੋਂ ਕਿੰਨੇ ਬੱਚੇ ਲੱਗੇ ਸੀ?
ਹਾਂਜੀ, ਉਹ ਸਾਡੇ ਛਿਆਹਠ ਪੈਂਤੀ ਜਿਹੜੀ ਭਰਤੀ ਈਟੀਟੀ ਦੀ ਹੋਈ ਸੀ, ਉਸ ਦੇ ਵਿੱਚ ਪਹਿਲੀ ਲਿਸਟ ਦੇ ਵਿੱਚ ਸਾਡੇ ਤੀਹ ਬੱਚੇ ਆ ਗਏ ਸੀਗੇ ਔਰ ਉਸ ਤੋਂ ਇਲਾਵਾ ਵੀ ਵੇਟਿੰਗ ਦੇ ਵਿੱਚ ਬਾਰਾਂ ਹਜੇ ਹੈ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਮਾਸਟਰ ਕੈਡਰ ਦੀ ਭਰਤੀ ਆਈ, ਉਸ ਦੇ ਵਿੱਚ ਵੀ ਸਾਡੇ ਬੱਚੇ ਜਿਹੜੇ ਉਹਨਾਂ ਨੂੰ ਬਾਰਾਂ ਬੱਚਿਆਂ ਨੂੰ ਆਫਰ ਲੈਟਰ ਹੁਣ ਤੱਕ ਮਿਲ ਚੁੱਕੇ ਹੈਗੇ ਆ। ਮਤਲਬ ਅਸੀਂ ਇਹ ਕਹਿ ਸਕਦੇ ਹਾਂ ਕਿ ਵੀ ਪੰਜਾਹ ਸੱਠ ਅਧਿਆਪਕ ਜਿਹੜੇ ਇਸ ਵਾਰ ਜਿਹੜੀ ਹੈਗੀ ਆ ਇਹਨਾਂ ਭਰਤੀਆਂ ਦੇ ਵਿੱਚ ਲੱਗ ਜਾਣੇ ਹੈਗੇ।
ਜਿਹੜਾ ਅਧਿਆਪਕਾਂ ਵਿੱਚ ਤੁਹਾਡੇ ਪਿੰਡ ਦੇ ਬੱਚਿਆਂ ਦੀ ਜਿਹੜੀ ਭਰਤੀ ਹੋ ਰਹੀ ਹੈ, ਕੀ ਮੁੱਢਲਾ ਕਾਰਨ ਕੀ ਮੰਨਦੇ ਹੋ ਤੁਸੀਂ ਉਹਦੇ 'ਚ?
ਮੁੱਢਲਾ ਕਾਰਨ ਇਹ ਹੈ ਜੀ, ਸਾਡੇ ਇੱਥੋਂ ਦਾ ਜਿਹੜਾ ਹੈ ਸਰਕਾਰੀ ਸਕੂਲ, ਉਹ ਬਹੁਤ ਵਧੀਆ, ਬਹੁਤ ਹੀ ਮਤਲਬ ਸ਼ੁਰੂ ਤੋਂ ਹੀ ਇਹੋ ਜਿਹਾ ਸਕੂਲ ਰਿਹਾ ਹੈਗਾ ਜਿਹਦੇ ਵਿੱਚ ਅਧਿਆਪਕ ਬੜੇ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਰਹੇ, ਗਾਈਡ ਕਰਦੇ ਰਹੇ ਔਰ ਸਾਡੇ ਲਈ ਰੋਲ ਮਾਡਲ ਹੈ। ਰੋਲ ਮਾਡਲ ਹੋਣੇ ਕਰਕੇ ਅਸੀਂ ਜਿਹੜਾ ਉਹਨਾਂ ਦੇ ਪੂਰਨਿਆਂ ਦੇ ਉੱਤੇ ਹੀ ਚੱਲ ਰਹੇ ਹੈਗੇ ਆ। ਔਰ ਇੱਥੋਂ ਤੱਕ ਕਿ ਇਹ ਐਡੀ ਵੱਡੀ ਆਬਾਦੀ ਦਾ ਪਿੰਡ ਹੋਵੇ, ਇੱਕ ਵੀ ਪ੍ਰਾਈਵੇਟ ਸਕੂਲ ਨਹੀਂ ਹੈ ਸਾਡੇ ਪਿੰਡ ਦੇ ਵਿੱਚ। ਇਸ ਦਾ ਕਾਰਨ ਇਹ ਹੈ ਵੀ ਇੱਥੇ ਸਾਰੀਆਂ ਜਿਹੜੀਆਂ ਸੁਵਿਧਾਵਾਂ ਸਾਡੇ ਸਕੂਲ ਦੇ ਵਿੱਚ ਹੈਗੀਆਂ ਔਰ ਸਮਾਰਟ ਸਕੂਲ ਹੈਗਾ, ਪ੍ਰਾਇਮਰੀ ਸਕੂਲ ਵੀ ਬਹੁਤ ਵਧੀਆ ਅੱਛੀ ਸਟਰੈਂਥ ਵਾਲਾ। ਔਰ ਇੱਥੇ ਇਹ ਇੱਕ ਸ਼ਾਇਦ ਸਰਕਾਰੀ ਸਕੂਲ ਹੋਣਾ ਜਿੱਥੇ ਬੱਸਾਂ ਦੇ ਆਸੇ-ਪਾਸੇ ਪਿੰਡ ਤੋਂ ਬੱਸਾਂ ਆਉਂਦੀਆਂ ਹੈਗੀਆਂ ਸਕੂਲ ਦੇ ਵਿੱਚ ਬੱਚਿਆਂ ਨੂੰ ਲੈ ਕੇ, ਧਰਾਂਗ ਵਾਲਾ, ਇੱਧਰ ਝੁੰਮਿਆਂ ਵਾਲੀ, ਇਹਨਾਂ ਪਿੰਡਾਂ ਤੋਂ ਬੱਚੇ ਆਉਂਦੇ ਹੈਗੇ ਆ। ਘੱਟੋ ਘੱਟ ਦਸ ਪਿੰਡਾਂ ਦੇ ਬੱਚੇ ਸਾਡੇ ਪਿੰਡ ਡੰਗਰ ਖੇੜਾ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪੜ੍ਹਦੇ ਹੈਗੇ ਆ। ਔਰ ਅਧਿਆਪਕਾਂ ਦੀ ਦੇਣ ਹੈ, ਸ਼ੁਰੂ ਤੋਂ ਹੀ ਸਾਡੇ ਜਿਹੜੇ ਮਾਣਯੋਗ ਅਧਿਆਪਕ ਸ਼੍ਰੀ ਰਣਜੀਤ ਰਾਮ ਜੀ, ਸਰਦਾਰ ਦੇਵ ਸਿੰਘ ਜੀ ਖਹਿਰਾ, ਬਲੀ ਰਾਮ ਜੀ ਹੋ ਗਏ, ਦੀਵਾਨ ਚੰਦ ਜੀ ਹੋ ਗਏ, ਉਹਨਾਂ ਨੇ ਬੜਾ ਹੀ ਘਾਲਣਾ ਘਾਲੀਆਂ ਗਈਆਂ ਇਸ ਪਿੰਡ ਦੇ ਵਾਸਤੇ ਔਰ ਬੜੀ ਮਿਹਨਤ ਕੀਤੀ ਔਰ ਬੱਚਿਆਂ ਨੂੰ ਆਪਣੇ ਵਰਗਾ ਬਣਾਉਣ ਵਾਸਤੇ ਉਹਨਾਂ ਨੇ ਬੜਾ ਕੁਝ ਕੀਤਾ ਹੈਗਾ।
ਧੰਨਵਾਦ ਜੀ।